ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab Aab Tak ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਹੁਸ਼ਿਆਰਪੁਰ ਦੇ ਵਿੱਚ ਜੋ ਇੱਕ ਪ੍ਰਵਾਸੀ ਦੇ ਵੱਲੋਂ ਘਿਨਾਉਣੀ ਹਰਕਤ ਕੀਤੀ ਗਈ ਆ, ਇੱਕ 5 ਸਾਲ ਦੇ ਮਾਸੂਮ ਬੱਚੇ ਦੇ ਨਾਲ ਦੁਸ਼ਕਰਮ ਕਰਨ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਵਾ, ਤਾਂ ਉਸ ਦੇ ਵਿਰੋਧ ਦੇ ਵਿੱਚ ਅੱਜ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਕਿਸਾਨ ਜਥੇਬੰਦੀਆਂ ਅਤੇ ਸ਼ਹਿਰ ਵਾਸੀਆਂ ਦੇ ਵੱਲੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਵਾ ਉਹਨਾਂ ਪ੍ਰਵਾਸੀਆਂ ਦੇ ਵਿਰੁੱਧ ਜੋ ਕਿ ਪੰਜਾਬ ਦੇ ਵਿੱਚ ਆਏ ਦਿਨ ਹੀ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਦੇ ਰਿਹਾ, ਕਿ ਪ੍ਰਸ਼ਾਸਨ ਇਹਨਾਂ ਪ੍ਰਵਾਸੀਆਂ ਦੇ ਵਿਰੁੱਧ ਕੋਈ ਨਾ ਕੋਈ ਸਖਤ ਕਾਰਵਾਈ ਕਰੇ। ਸੋ ਆਓ ਕਿਸਾਨ ਜਥੇਬੰਦੀਆਂ ਦੇ ਨਾਲ ਅਤੇ ਸ਼ਹਿਰ ਵਾਸੀਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਂਦੇ ਆ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ, ਬਲਾਕ jandiala guru ਦੀ ਪੂਰੀ ਟੀਮ, ਪੂਰੇ ਆਗੂ ਨੇ, ਨਾਲ ਸਿਮਰਨਜੀਤ ਸਿੰਘ ਮਾਨ ਵੱਲੋਂ ਵੀ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ ਉਹ ਵੀ ਹਾਜ਼ਰ ਆ। ਇਹ ਸੰਗਤ ਆ, ਇੱਥੇ ਤੁਸੀਂ ਵੇਖ ਸਕਦੇ ਜੇ ਕਿ ਨੌਜਵਾਨ, ਬਜ਼ੁਰਗ, ਛੋਟੇ ਛੋਟੇ ਬੱਚੇ, ਇਹਨਾਂ ਦੇ ਵਿੱਚ ਤੁਹਾਨੂੰ 3-3 4-4 ਸਾਲ ਦੇ ਬੱਚੇ ਵੀ ਨਜ਼ਰ ਆਉਣਗੇ। ਇਹ ਇੱਕ ਦਰਦ ਲੈ ਕੇ ਆਏ ਆ, ਜਿਹੜਾ ਪਿਛਲੇ ਦਿਨੀ ਬੱਚਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਇੱਕ ਪ੍ਰਵਾਸੀ ਭਈਏ ਦੇ ਵੱਲੋਂ। ਉਹਦੇ ਨਾਲ ਪਹਿਲਾਂ ਗਲਤ ਹਰਕਤ, ਕੁਕਰਮ ਕੀਤਾ ਗਿਆ ਉਹਦੇ ਨਾਲ, ਤੇ ਫਿਰ ਐਡੇ ਬੁਰੇ ਤਰੀਕੇ ਦੇ ਨਾਲ ਉਹਨੂੰ ਕਤਲ ਕਰ ਦੇਣਾ। ਅੱਜ ਪੂਰਾ ਪੰਜਾਬ, ਪੰਜਾਬ ਦੇ ਪੂਰੇ ਜ਼ਿਲ੍ਹੇ, ਪਿੰਡ ਤੇ ਸ਼ਹਿਰ ਜਿਹੜੇ ਉਹ ਰੋ ਰਹੇ ਨੇ।
ਤਾਂ ਕੀ ਮੰਗ ਕਰ ਰਹੇ ਹੋ ਤੁਸੀਂ?
ਜੀ ਬਿਲਕੁਲ, ਵੇਖੋ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਜਿਹੜੀ ਆ ਉਹ ਵਿਗੜਦੀ ਨਜ਼ਰ ਆ ਰਹੀ ਆ। ਪਹਿਲਾਂ ਆਏ ਦਿਨ ਫਰੌਤੀਆਂ, ਆਏ ਦਿਨ ਕਤਲ, ਨਸ਼ਾ ਤੇ ਹੁਣ ਆ ਜਿਹੜੀਆਂ ਹਰਕਤਾਂ ਨੇ। ਅਸੀਂ ਆਪਣੇ ਬੱਚਿਆਂ ਨੂੰ ਕਾਰੋਬਾਰ ਤੇ ਅਸੀਂ ਜਿਹੜੇ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਸੇਫ ਜਿਹੜੇ ਉਹ ਕਰ ਰਹੇ ਆ। ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੋਈ ਉਮੀਦ ਨਹੀਂ, ਨਾ ਉਮੀਦ ਨੇ ਲੋਕ। ਆਪਣੀਆਂ ਦੁਕਾਨਾਂ ਦੇ ਅਗਾੜੀ ਲੋਕਾਂ ਨੇ ਆਪ ਆਪਣੇ ਸੁਰੱਖਿਆ ਕਰਮੀ ਤਾਇਨਾਤ ਕੀਤੇ ਨੇ, ਪਰ ਇਹਨਾਂ ਮਾਸੂਮ ਬੱਚਿਆਂ ਨੂੰ ਅਸੀਂ ਘਰਾਂ ਦੇ ਵਿੱਚ ਕਿੱਥੇ ਰੱਖ ਲਈਏ? ਇਹਨਾਂ ਨੇ ਵਧੀਆ ਐਜੂਕੇਸ਼ਨ ਵੀ ਲੈਣੀ ਹੈ, ਪੜ੍ਹਨਾ ਵੀ ਆ, ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਆਪਣਾ ਸੁਨਹਿਰਾ ਭਵਿੱਖ ਜਿਹੜਾ ਵਾ ਉਹ ਬਣਾਉਣਾ, ਪਰ ਘਰਾਂ ਦੇ ਵਿੱਚ ਇਹਨਾਂ ਨੂੰ ਕਿਵੇਂ ਕੈਦ ਕਰਕੇ ਰੱਖ ਲਈਏ?
ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਮੰਗ ਕਰਦੇ ਹਾਂ ਜੀ, ਵੇਖੋ ਪਹਿਲੀ ਤਾਂ ਗੱਲ ਇਹ ਆ ਕਿ ਇਹ ਪੰਜਾਬ ਆ, ਇਹ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਦਾ ਜਿਹੜਾ ਇੱਕ ਵੱਡਾ ਦਾਅਵਾ ਕੀਤਾ ਸੀ, ਪਰ ਕਿਤੇ ਵੀ ਪੰਜਾਬ ਸੋਨੇ ਦੀ ਚਿੜੀ ਬਣਦਾ ਜਿਹੜਾ ਨਜ਼ਰ ਨਹੀਂ ਆ ਰਿਹਾ। ਪ੍ਰਵਾਸੀ ਲਗਾਤਾਰ ਤੁਸੀਂ ਵੇਖ ਰਹੇ, ਭਾਵੇਂ jandiala guru ਦੀ ਗੱਲ ਕਰੀਏ, ਸਰਾਂ ਦੇ ਉੱਤੇ ਇਹਨਾਂ ਦੇ ਖੋਖੇ ਨੇ, ਉਹਨਾਂ ਦੇ ਉੱਤੇ ਤੰਬਾਕੂ, ਨਸ਼ਾ, ਸਿਗਰਟਾਂ। ਮੈਂ ਪੁੱਛਣਾ ਚਾਹੁੰਦਾ ਕਿ ਬਾਕੀ ਚੀਜ਼ਾਂ ਦੇ ਜਿਹੜੇ ਲਾਇਸੈਂਸ ਆ ਉਹ ਵੇਖੇ ਜਾਂਦੇ ਨੇ, ਇਹਨਾਂ ਦੇ ਕੋਲ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਸ਼ਰੇਆਮ ਇਹ ਚੀਜ਼ਾਂ ਵੇਚ ਰਹੇ ਨੇ। ਔਰ ਨਸ਼ਾ ਹੀ ਸਭ ਤੋਂ ਵੱਡੀ ਜੜ੍ਹ ਆ, ਭਾਵੇਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਆ। ਅਸੀਂ ਚਾਹੁੰਦੇ ਆ ਕਿ ਇਹਨਾਂ ਦੀ ਪੂਰੀ ਛਾਣਬੀਣ ਹੋਵੇ ਪੰਜਾਬ ਦੇ ਵਿੱਚ। ਇਹਨਾਂ ਦੇ ਆਧਾਰ ਕਾਰਡ ਵੀ ਦੋ ਦੋ ਚੱਲ ਰਹੇ ਨੇ ਇੱਥੇ ਵੀ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ। ਇਹਨਾਂ ਦਾ ਥਾਣਿਆਂ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਵਾ ਉਹ ਬਾਇਓਡਾਟਾ ਜਿਹੜਾ ਉਹ ਲਿਆ ਜਾਵੇ। ਇਹ ਜਗ੍ਹਾ ਲੈ ਰਹੇ ਨੇ, ਕਿਰਾਏ ਤੇ ਲੈ ਰਹੇ ਨੇ ਜਾਂ ਆਪਣੀ ਲੈ ਰਹੇ ਨੇ, ਇਸ ਚੀਜ਼ ਦਾ ਅੱਜ ਤੱਕ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ।
ਇਹਦਾ ਮੰਗ ਪੱਤਰ ਕਿਹਨੂੰ ਦੇ ਰਹੇ ਤੁਸੀਂ?
ਅੱਜ ਦਾ ਜਿਹੜਾ ਸਾਡਾ ਮੰਗ ਪੱਤਰ ਆ ਉਹ ਸਾਡੇ ਮਾਨਯੋਗ ਡੀਐਸਪੀ ਰਵਿੰਦਰਪਾਲ ਸਿੰਘ ਜੀ jandiala guru, ਉਹਨਾਂ ਨੂੰ ਦਵਾਂਗੇ। ਅਗਲਾ ਮੰਗ ਪੱਤਰ ਜਿਹੜਾ ਵਾ ਉਹ ਅੰਮ੍ਰਿਤਸਰ ਡੀਸੀ ਮੈਡਮ ਸਾਕਸ਼ੀ ਸਿਨਹਾ ਨੂੰ ਜਿਹੜਾ ਵਾ ਉਹ ਪਹੁੰਚਦਾ ਕੀਤਾ ਜਾਊਗਾ।
ਇਹ ਜਿਹੜੀ ਘਟਨਾ ਵਾਪਰੀ ਆ, ਇਹ ਜੋ ਵਾਪਰਨਾ ਸੀ ਉਹ ਤੇ ਵਾਪਰ ਗਿਆ, ਪਰ ਇਹ ਗੱਲ ਹੈਰਾਨਗੀ ਦੀ ਆ ਵੀ ਇਸ ਸਿਸਟਮ ਦੇ ਵਿੱਚ 70% ਲੋਕ ਅਜੇ ਵੀ ਐਸੇ ਆ ਜਿਹੜੇ ਭਈਏ ਇੱਥੇ ਰੱਖਣ ਦੇ ਹੱਕ ਦੇ ਵਿੱਚ ਆ। ਇਹ ਬਹੁਤ ਹੀ ਵੱਡੀਆਂ ਘਟਨਾਵਾਂ ਨੂੰ ਇਹ ਸੱਦਾ ਦੇ ਰਹੇ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ, ਇਹਨਾਂ ਨੂੰ ਹੁਣ ਇੱਕ ਹਿਸਾਬ ਦਾ ਮੂੰਹ ਪੈ ਗਿਆ ਵਾ। ਇਹ ਘਟਨਾਵਾਂ ਅੱਗੇ ਵੀ ਵਾਪਰੀਆਂ ਵਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਚੀਜ਼ ਦੀ ਬਹੁਤ ਹੀ ਸਖਤ ਨਿੰਦਾ ਕਰਦਾ ਤੇ ਅੱਗੋਂ ਵਾਸਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਲੋਂ ਸੰਭਾਲੇ ਜਾਂਦੇ ਆ ਤੇ ਸੰਭਾਲੋ, ਵੱਖਰੀ ਗੱਲ ਆ, ਜੇ ਨਹੀਂ ਤੇ ਫਿਰ ਜਨਤਾ ਆਪ ਉੱਠੂਗੀ ਤੇ ਆਪ ਇਹਨਾਂ ਨੂੰ ਸਹੀ ਦੰਡ ਦਊਗੀ।
ਵੇਖਣ ਜਾਇਆ ਪੰਜਾਬੀਆਂ ਤੇ ਹਮਲਾ ਵੀ ਕਰਦੇ ਵੇਖੇ ਗਏ ਕਈ ਭਈਏ।
ਇਹੋ ਹੀ ਤੇ ਮੈਂ ਕਹਿਣਾ ਪਿਆ ਵਾਂ ਵੀ ਇਹ ਤੇ ਆਪਣੇ ਜਨਮ ਦੀ ਸ਼ਕਤੀ ਆ ਵੀ ਆਪਾਂ ਕਿੰਨੀ ਦੇਰ ਤੱਕ ਆਪਾਂ ਇਹਨਾਂ ਨੂੰ ਬਰਦਾਸ਼ਤ ਕਰਦੇ ਪਏ ਆ। ਜਿੱਦਣ ਪੰਜਾਬੀ ਆਪਾਂ ਖੜੇ ਹੋ ਗਏ, ਆ ਜਿਹੜੀਆਂ ਮੋਮਬੱਤੀਆਂ ਇਹਨਾਂ ਦੀ ਪਹਿਲ ਕਦਮੀ ਆ, ਇਸ ਤੋਂ ਬਾਅਦ ਵਿੱਚ ਜਿਹੜਾ ਮੁੜ ਕੇ ਹਥਿਆਰ ਹੋਊਗਾ ਉਹ ਤੁਹਾਨੂੰ ਵੀ ਪਤਾ ਵੀ ਪੰਜਾਬ ਕੀ ਕਰਦਾ ਵਾ।
ਅਸੀਂ ਵੇਖੋ ਜੀ, ਜਿਹੜਾ ਬੱਚਾ ਹੁਸ਼ਿਆਰਪੁਰ ਦੇ ਵਿੱਚ ਇਸ ਤਰ੍ਹਾਂ ਹੋਇਆ, ਇੱਕ ਮਾਸੂਮ ਬੱਚੇ ਦੇ ਨਾਲ ਇਹ ਘਟਨਾ ਘਟੀ ਗਈ ਆ, ਤੇ ਅਸੀਂ ਇਹੋ ਜਿਹੇ ਬੱਚੇ, ਛੋਟੇ ਬੱਚੇ ਨਾਲ ਵੇਖੋ ਜੀ, ਮਤਲਬ ਕਿ ਕੋਈ ਵੀ ਇੰਨੀ ਦਰਿੰਦਗੀ ਨਹੀਂ ਕਰ ਸਕਦਾ। ਇੱਕ ਮਾਸੂਮ ਫੁੱਲ ਨੂੰ ਆਹ ਹਸ਼ਰ ਕੀਤਾ ਤੇ ਬਾਕੀਆਂ ਦੇ ਕੀ ਹਾਲਾਤ ਹੋਣਗੇ। ਅਸੀਂ ਮੰਗ ਇਹ ਕਰਦੇ ਹਾਂ ਸਰਕਾਰ ਕੋ ਕੋਈ ਕਾਨੂੰਨ ਬਣਾਇਆ ਜਾਵੇ, ਕੋਈ ਕਾਨੂੰਨ ਦੀ ਵਿਵਸਥਾ ਚਾਹੀਦੀ ਆ ਸਾਨੂੰ। ਇਹਨਾਂ ਭਈਆਂ ਦੇ ਕੋਈ ਆਧਾਰ ਕਾਰਡ ਲਏ ਜਾਣ, ਕੋਈ ਇਹਨਾਂ ਦਾ ਪ੍ਰਸ਼ਾਸਨ ਇਹ ਚੀਜ਼ ਕਰੇ ਵੀ ਹਰ ਸ਼ਹਿਰ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ, ਇਹਨਾਂ ਦਾ ਨੋਟ ਕੀਤਾ ਜਾਵੇ ਵੀ ਇਹ ਕਿੱਥੋਂ ਆਏ ਆ, ਕਿੱਥੋਂ ਦੇ ਰਹਿਣ ਵਾਲੇ ਆ, ਇਹਨਾਂ ਦਾ ਸਾਰਾ ਕੁਝ ਬਾਇਓਡਾਟਾ ਦਿੱਤਾ ਜਾਵੇ। ਬਾਕੀ ਇਹਨਾਂ ਨੂੰ ਇੱਥੇ ਰਿਹਾਇਸ਼ੀ ਜਿਸ ਤਰ੍ਹਾਂ ਜ਼ਮੀਨਾਂ ਖਰੀਦ ਸਕਦੇ, ਉਹ ਚੀਜ਼ ਨਹੀਂ ਚਾਹੀਦੀ। ਇਹ ਆਉਣ, ਕਮਾਈ ਕਰਨ, ਕਮਾਈ ਕਰਕੇ ਆਪਦੇ ਘਰਾਂ ਨੂੰ ਵਾਪਸ ਜਾਣ। ਸਾਨੂੰ ਇਹ ਚੀਜ਼ ਨਹੀਂ ਮਨਜ਼ੂਰ ਹੈਗੀ ਵੀ ਇਹ ਰਹਿਣ, ਇਹ ਸਾਡੇ ਤੇ ਸਿਰ ਚੜੇ ਹੋਏ ਆ। ਇਹ ਸਰਕਾਰ ਦਾ ਫਰਜ਼ ਬਣਦਾ ਵਾ ਵੀ ਇਹਨਾਂ ਸਰਕਾਰਾਂ ਨੂੰ ਇਹ ਚਾਹੀਦਾ ਵਾ ਕਾਨੂੰਨ ਬਣਾਇਆ ਜਾਵੇ ਕਿ ਇਹਨਾਂ ਭਈਆਂ ਦਾ ਮਤਲਬ ਕਿ ਬਾਇਓਡਾਟਾ ਲੈਣ, ਇਹਨਾਂ ਦੇ ਆਧਾਰ ਕਾਰਡ ਲੈਣ, ਇਹ ਕਿੱਥੋਂ ਆਏ, ਇਹ ਚੀਜ਼ਾਂ ਸਾਨੂੰ ਮਤਲਬ ਕਿ ਲੈਣ ਦੀ ਜ਼ਰੂਰਤ ਹੈ।
ਭਈਆਂ ਤੋਂ ਇਲਾਵਾ ਹੋਰ ਵੀ ਜਿਸ ਤਰ੍ਹਾਂ ਸਾਡੇ ਪੰਜਾਬ ਵਿੱਚ ਹੀ, ਜੰਡਿਆਲਾ ਵਿੱਚ ਵੀ ਹੋਰ ਮੁਸਲਮਾਨ ਵੀ ਪਰਿਵਾਰ ਆਏ ਹੋਏ, ਉਹਨਾਂ ਦਾ ਵੀ ਇਹਦੇ ਅਜੇ ਤੱਕ ਕੋਈ ਵੀ ਪੁਲਿਸ ਵੈਰੀਫਿਕੇਸ਼ਨ ਨਹੀਂ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੋ?
ਵੇਖੋ ਜੀ, ਇਹ ਤੇ ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਆਪਣੇ ਸ਼ਹਿਰ ਦੇ ਵਿੱਚ ਇਹਨਾਂ ਨੂੰ ਉਹਨਾਂ ਦਾ ਵੀ ਬਾਇਓਡਾਟਾ ਲੈਣਾ ਚਾਹੀਦਾ ਵਾ। ਜੇ ਬਾਹਰ ਦੀਆਂ ਸਟੇਟਾਂ ਦੇ ਵਿੱਚੋਂ ਆਏ ਆ ਤੇ ਇਹਨਾਂ ਦਾ ਬਾਇਓਡਾਟਾ ਲਿੱਤਾ ਜਾਵੇ, ਕਿਉਂਕਿ ਜੇ ਸਾਡੇ ਬੱਚੇ ਬਾਹਰ ਜਾ ਕੇ ਕਮਾਈਆਂ ਮੰਨਦੇ ਆ, ਸਰਕਾਰ ਕਹਿ ਰਹੀ ਆ, ਕੱਲ ਭਗਵੰਤ ਮਾਨ ਦਾ ਇਹ ਬਿਆਨ ਆਇਆ ਵੀ ਕੈਨੇਡਾ 'ਚ, ਅਮਰੀਕਾ 'ਚ, USA 'ਚ ਸਾਰੇ ਬੱਚੇ ਗਏ, ਪਰ ਉੱਥੇ ਬੱਚੇ ਸਾਡੇ ਫੀਸਾਂ ਤਾਰ ਕੇ ਪੂਰਾ ਬਾਇਓਡਾਟਾ ਫਿਰ ਟੈਸਟ ਦੇ ਕੇ ਸਾਰਾ ਕੁਝ ਕੱਢ ਕੇ ਜਾਂਦੇ ਆ। ਐਦਾਂ ਸਾਡੇ ਬੱਚਿਆਂ ਨੂੰ ਉੱਥੇ ਐਂਟਰੀ ਨਹੀਂ ਮਿਲਦੀ ਹੈਗੀ।
ਇਹ ਤੇ ਵੇਖੋ ਜੀ, ਸਰਕਾਰ ਨੂੰ ਆਪਣਾ ਜਿਹੜਾ ਵਾ ਪੱਕੇ ਪੈਰੀ ਕੰਮ ਕਰਨਾ ਚਾਹੀਦਾ ਵਾ। ਜਦੋਂ ਸਾਡੇ ਲੋਕ, ਅਸੀਂ ਸਾਡਾ ਅਨੰਦਪੁਰ ਸਾਹਿਬ ਤੋਂ ਅੱਗੇ ਗੁਰਦੁਆਰਾ ਸਾਹਿਬ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਤੇ ਅਸੀਂ ਹਿਮਾਚਲ ਦੇ ਵਿੱਚ ਜਿਹੜਾ ਵਾ ਉਹ ਪਰਚੀ ਕਟਾਏ ਤੋਂ ਬਗੈਰ ਨਹੀਂ ਜਾ ਸਕਦੇ, ਸਾਨੂੰ ਐਂਟਰੀ ਨਹੀਂ ਹੈਗੀ। ਤੇ ਜਿਹੜੇ ਹਿਮਾਚਲ ਦੇ ਲੋਕ ਆ ਉਹ ਸਾਡੇ ਇੱਧਰ ਐਂਟਰੀ ਕਰ ਸਕਦੇ ਹੈਗੇ। ਜਿਸ ਤਰ੍ਹਾਂ ਇਹ ਭਈਏ ਹੋ ਗਏ, ਗੁੱਜਰ ਹੋ ਗਏ, ਇਹ ਹਰਲ ਹਰਲ ਕਰਦੇ ਇੱਧਰ ਫਿਰਦੇ ਹੈਗੇ ਆ। ਇਹਨਾਂ ਦੇ ਆਧਾਰ ਕਾਰਡ ਜਿਹੜੇ ਇੱਧਰ ਵੀ ਬਣ ਜਾਂਦੇ, ਇਹਨਾਂ ਦੇ ਉੱਧਰ ਸਟੇਟਾਂ 'ਚ ਵੀ ਬਣ ਜਾਂਦੇ। ਇਹ ਸਰਕਾਰ ਨੂੰ ਇਹਨਾਂ ਦੀ ਪਾਬੰਦੀ ਲਾਉਣੀ ਚਾਹੀਦੀ ਹੈ। ਜਦੋਂ ਇਹ ਆਉਂਦੇ ਹੈਗੇ, ਇਹਨਾਂ ਦੇ ਟਿਕਟਾਂ ਦਾ ਨਾ ਵੇਖਣ ਵੀ ਇਹ ਟ੍ਰੇਨਾਂ ਦੀਆਂ ਟਿਕਟਾਂ ਖਰਚ ਕੇ ਆਉਂਦੇ ਹੈਗੇ ਤੇ ਜੀ ਇੱਧਰ ਸਾਨੂੰ ਟ੍ਰੇਨਾਂ ਤੋਂ ਪੈਸਾ ਮਿਲਦਾ ਜਾਂ ਸਾਨੂੰ ਇੱਧਰ ਵੋਟ ਮਿਲਦੀ ਹੈਗੀ।
ਇਹ ਕੁਛ ਨਾ ਵੇਖਣ। ਇਸ ਜੇ ਤੇ ਅੱਜ ਇਹ ਲੋਕ ਇਕੱਠੇ ਹੋਣਗੇ ਤੇ ਸਰਕਾਰਾਂ ਨੂੰ ਇਸ ਤਰ੍ਹਾਂ ਆਪਣਾ ਏਕਾ ਕਰਕੇ ਤੇ ਥੋੜੀ ਜਿਹੀ ਨੱਥ ਪਾਉਣਗੇ ਕਿ ਸਰਕਾਰ ਨੂੰ ਝੁਕਣਾ ਪਊਗਾ ਆਪਣੇ ਆਪ ਕਿ ਅਸੀਂ ਇਹ ਭਈਆਂ ਤੇ ਤੇ ਗੁੱਜਰਾਂ ਤੇ ਜਿਹੜੀ ਆ ਉਹ ਕਾਰਵਾਈ ਕਰਨੀ ਹੈਗੀ। ਤੇ ਨਹੀਂ ਤੇ ਜਿਹੜੇ ਅੱਜ ਆਪਣੇ ਘਰਾਂ ਦੇ ਵਿੱਚ ਬੈਠੇ ਉਹ ਆਪਣੇ ਬੱਚਿਆਂ ਵਾਸਤੇ ਤਿਆਰ ਰਹਿਣ ਕਿ ਇਹ ਭਈਏ ਜੋ ਇੱਕ ਉਹਨਾਂ ਨੇ ਲੜਕੀ ਦੇ ਨਾਲ ਇਹ ਕੁਝ ਕੀਤਾ, ਇੱਕ ਉਹ 5 ਸਾਲ ਦੇ ਬੇਟੇ ਦੇ ਨਾਲ ਇਹ ਕੁਝ ਕੀਤਾ, ਜੋ ਕਿ ਬਹੁਤ ਹੀ ਨਿੰਦਣਯੋਗ ਘਿਨਾਉਣੀ ਹਰਕਤ ਆ। ਉਸ ਬੇਟੇ ਦੇ ਨਾਲ ਜਿਹੜਾ ਉਹਨਾਂ ਨੇ ਦੁਸ਼ਕਰਮ ਕੀਤਾ ਵਾ, ਉਹ ਇਹੋ ਜਿਹੇ ਪਾਪੀ ਨੂੰ ਤੇ ਜਿਹੜੀ ਆ ਉਹ ਚੌਂਕ ਦੇ ਵਿੱਚ ਕੁੱਤਿਆਂ ਕੋਲੋਂ ਤੁੜਵਾਉਣਾ ਚਾਹੀਦਾ। ਲੋਕ ਕਹਿੰਦੇ ਗੋਲੀ ਮਾਰ ਦੇਣੀ ਚਾਹੀਦੀ, ਗੋਲੀ ਵੀ ਉਹਦੇ ਲਈ ਘੱਟ ਆ। ਉਹਨੂੰ ਹਲਕੇ ਕੁੱਤਿਆਂ ਕੋਲੋਂ ਤੁੜਾਉਣਾ ਚਾਹੀਦਾ ਵਾ, ਜਿਹੜੇ ਕਿ ਉਹਨੂੰ ਨੋਚ ਨੋਚ ਕੇ ਖਾਣ ਤੇ ਉਹਨੂੰ ਵੀ ਪਤਾ ਲੱਗੇ ਕਿ ਮੈਂ ਉਸ ਬੱਚੇ ਨੂੰ ਕਿਸ ਤਰ੍ਹਾਂ ਤੜਫਾ ਤੜਫਾ ਕੇ ਮਾਰਿਆ ਸੀਗਾ। ਤੇ ਜਿਹੜਾ ਦੂਜਾ ਸਰਕਾਰ ਸਾਡੀ ਭਗਵੰਤ ਮਾਨ ਕਹਿ ਰਿਹਾ ਕਿ ਤੁਹਾਨੂੰ ਦੂਜੇ ਸੂਬਿਆਂ ਦੇ ਵਿੱਚ ਸਾਡੇ ਜਾਂਦੇ ਹੈਗੇ ਤੇ ਉਹਨਾਂ ਨੂੰ ਵੀ ਕੱਢ ਦੇਣਗੇ। ਅਸੀਂ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਜਿੱਦਾਂ ਪੰਜਾਬ ਦੇ ਵਿੱਚ ਆਣ ਕੇ ਜਣੇ ਖਣੇ ਨੇ ਗੰਦ ਪਾਇਆ, ਅਸੀਂ ਇਦਾਂ ਕੰਮ ਨਹੀਂ ਕਰ ਸਕਦੇ। ਅਸੀਂ ਰਾਜਸਥਾਨ ਦੇ ਵਿੱਚ ਜਾ ਕੇ ਆਪਣੀ ਜ਼ਮੀਨ ਨਹੀਂ ਲੈ ਸਕਦੇ, ਸਾਨੂੰ ਉੱਥੇ ਵੀ ਰੈਂਟ ਤੇ ਰਹਿਣਾ ਪੈਂਦਾ। ਅਸੀਂ ਹਿਮਾਚਲ ਦੇ ਵਿੱਚ ਜਾ ਕੇ ਨਹੀਂ ਲੈ ਸਕਦੇ, ਸਾਨੂੰ ਉੱਥੇ ਵੀ ਰੈਂਟ ਦੇਣਾ ਪੈਂਦਾ। ਅਸੀਂ ਆਪਣੀਆਂ ਜ਼ਮੀਨਾਂ ਨਹੀਂ ਖਰੀਦ ਸਕਦੇ। ਕੀ ਗੱਲ ਆ, ਪੰਜਾਬ ਜਿਹੜਾ ਵਾ ਇਹ ਜਣੇ ਖਣੇ ਵਾਸਤੇ ਨਹੀਂਗਾ। ਇਹ ਪੰਜਾਬ ਦੇ ਲੋਕਾਂ ਨੂੰ ਆਪਣੀ ਆਵਾਜ਼ ਜਿਹੜੀ ਉਹ ਬੁਲੰਦ ਕਰਨੀ ਪੈਣੀ ਹੈਗੀ, ਤੇ ਨਹੀਂ ਤੇ ਫਿਰ ਜਿਹੜੇ ਅੱਜ ਨਹੀਂ ਬੋਲ ਰਹੇ ਉਹ ਆਪਣੇ ਬੱਚਿਆਂ ਵਾਸਤੇ ਆਉਣ ਵਾਲੇ ਦਿਨਾਂ ਲਈ ਤਿਆਰ ਰਹਿਣ ਕਿ ਇਹ ਭਈਆ ਖਾਨਾ ਤੇ ਗੁੱਜਰ ਖਾਨਾ ਜਿਹੜਾ ਵਾ ਇਹ ਉਹਨਾਂ ਦੇ ਬੱਚਿਆਂ ਦਾ ਕੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਿੱਚ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਹੈ ਤੇ ਉਸ ਦੇ ਮੁਤਾਬਕ ਅਸੀਂ ਕੁਝ ਡਿਮਾਂਡਸ ਲੈ ਕੇ ਆਏ ਹਾਂ ਸਰਕਾਰ ਦੇ ਸਾਹਮਣੇ। ਮੇਰੀ ਪਹਿਲੀ ਡਿਮਾਂਡ ਇਹ ਹੈ ਸਰਕਾਰ ਨੂੰ ਕਿ ਪਹਿਲੇ ਨੰਬਰ ਤੇ ਤਾਂ ਮਾਈਗ੍ਰੈਂਟਸ ਦੀ ਪ੍ਰੋਪਰ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਪੰਚਾਇਤ ਲੈਵਲ ਤੇ ਰਿਕਾਰਡ ਰਜਿਸਟਰ ਹੋਣੇ ਚਾਹੀਦੇ ਆ, ਜਿਵੇਂ ਕਿ ਹਿਮਾਚਲ ਪ੍ਰਦੇਸ਼ ਵਿੱਚ ਵੀ ਹੁੰਦੇ ਨੇ, ਠੀਕ ਹੈ। ਕੁਝ ਇਲੀਗਲ ਨਹੀਂ ਆ। ਆਰਟੀਕਲ 19 ਕਲੌਜ਼ 5 ਆਫ the constitution ਵੀ ਇਹੀ ਕਹਿੰਦਾ ਆ। ਆਰਟੀਕਲ ਸਾਡਾ ਸੀਆਰਪੀਸੀ ਦੇ ਵਿੱਚ ਪ੍ਰੋਵੀਜ਼ਨਸ ਦਿੱਤੀਆਂ ਗਈਆਂ ਨੇ ਕਿ ਅਸੀਂ ਪ੍ਰੋਪਰ ਵੈਰੀਫਿਕੇਸ਼ਨ ਕਰ ਸਕਦੇ ਹਾਂ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ। ਸਾਡੀ ਦੂਸਰੀ ਡਿਮਾਂਡ ਇਹ ਆ ਕਿ ਜਿਹੜੀ ਵੋਟਰ ਆਈਡੀ ਡੁਪਲੀਕੇਸ਼ਨ ਹੋ ਰਹੀ ਆ, ਜਿਹਦੇ ਕਰਕੇ ਕਿ ਹੁਣ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਮਾਈਗ੍ਰੈਂਟ ਵਰਕਰਸ ਜਿਹੜੇ ਨੇ ਹੁਣ ਡਬਲ ਸਟੇਟਸ ਵਿੱਚ ਵੋਟਸ ਦੇਣ, ਤਾਂ ਉਹਦੇ ਕਰਕੇ ਉਹਨਾਂ ਦੇ ਐਕਸਟਰਾ ਵੋਟਸ ਵਧਣ, ਜਿਸ ਕਰਕੇ ਮਾਈਗ੍ਰੈਂਟਸ ਦੇ ਖਿਲਾਫ ਸਰਕਾਰ ਜ਼ਿਆਦਾ ਸਟ੍ਰਿਕਟ ਜਿਹੜੇ ਰੈਗੂਲੇਸ਼ਨਸ ਉਹ ਨਹੀਂ ਪ੍ਰੋਵਾਈਡ ਕਰ ਰਹੀ। ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਤੇ ਵੀ ਰੋਕ ਲਗਾਈ ਜਾਵੇ। Punjab government Election Commission of India ਦੇ ਨਾਲ ਮਿਲ ਕੇ ਇਸ ਚੀਜ਼ ਤੇ ਰੋਕ ਲਗਾਵੇ। ਸਾਡੀ ਤੀਸਰੀ ਜਿਹੜਾ ਮੇਰਾ ਪੁਆਇੰਟ ਉਹ ਮੈਂ ਪੇਰੈਂਟਸ ਵਾਸਤੇ ਲੈ ਕੇ ਆਈ ਹਾਂ ਕਿ ਉਹਨਾਂ ਨੂੰ ਵੀ ਥੋੜੀ ਜਿਹੀ ਆਪਣੇ ਰਿਸਪੌਂਸਿਬਲ ਹੋਣ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਹਾਲਾਤ ਚੰਗੇ ਬਿਲਕੁਲ ਵੀ ਨਹੀਂ ਨੇ ਤੇ ਪੇਰੈਂਟਸ ਤੋਂ ਥੋੜਾ ਰਿਸਪੌਂਸਿਬਲ ਹੋਣਾ ਚਾਹੀਦਾ ਆਪਣੇ ਬੱਚਿਆਂ ਦੇ ਰਿਗਾਰਡਿੰਗ। ਐਂਡ ਲਾਸਟਲੀ ਮੈਂ ਇਹੀ ਕਹਿਣਾ ਚਾਹੂੰਗੀ ਕਿ ਸਾਡੀ ਲੜਾਈ ਜਿਹੜੀ ਹੈ ਮਾਈਗ੍ਰੈਂਟਸ ਵਰਕਰ ਦੇ ਖਿਲਾਫ ਨਹੀਂ ਹੈ, ਅਸੀਂ ਲੜ ਰਹੇ ਹਾਂ ਫਰਾਡ ਤੇ ਵੀਕ ਗਵਰਨੈਂਸ ਦੇ ਖਿਲਾਫ। And Punjab needs safe and clean environments plus democracy, and if Punjab government can't do this, then it has no moral right to stay in power. Thank you.